ਖਬਰ hoshiarpur ਤੋਂ, ਜਿੱਥੇ ਥਾਣਾ ਮਾਹਿਲਪੁਰ ਅਧੀਨ ਪੈਂਦੇ ਪਿੰਡ ਪਾਲਦੀ ਨੇੜੇ ਭਿਆਨਕ ਸੜਕੀ ਹਾਦਸਾ ਵਾਪਰਿਆ ਹੈ। ਇੱਕ ਕਾਰ ਬੇਕਾਬੂ ਹੋ ਕੇ ਸਬਜ਼ੀਆਂ ਨਾਲ ਭਰੇ ਕੈਂਟਰ ਨਾਲ ਜਾ ਟਕਰਾਈ, ਜਿਸ ਨਾਲ ਮਹਿਲਾ ਕਾਰ ਚਾਲਕ ਸਮੇਤ ਇੱਕ ਮਹਿਲਾ ਤੇ ਦੋ ਨੌਜਵਾਨ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਨਿੱਜੀ ਹਸਪਤਾਲ ਭੇਜਿਆ ਗਿਆ ਹੈ। ਹਾਦਸਾ ਕਿੰਨਾ ਭਿਆਨਕ ਸੀ, ਇਸ ਦਾ ਅੰਦਾਜ਼ਾ ਤਸਵੀਰਾਂ ਤੋਂ ਲਗਾਇਆ ਜਾ ਸਕਦਾ ਹੈ। ਗਨੀਮਤ ਇਹ ਰਹੀ ਕਿ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ।
ਸਾਨੂੰ ਜੀ, ਮੈਂ ਥਾਣੇ ਵਿੱਚ ਬੈਠਾ ਸੀਗਾ ਤੇ ਇੱਕ ਟੈਲੀਫੋਨ ਨੰਬਰ ਗਿਆ ਪ੍ਰਾਈਵੇਟ ਤੇ ਐਸਐਚਓ ਸਾਹਿਬ ਨੂੰ। ਐਸਐਚਓ ਸਾਹਿਬ ਨੇ ਮੈਨੂੰ ਫੋਨ ਕੀਤਾ ਵੀ ਜਾ ਕੇ ਦੇਖੋ ਤੇ ਪਾਲਦੀ ਲਾਗੇ ਇੱਕ accident ਹੋਇਆ। ਤੇ ਜਦੋਂ ਮੈਂ ਮੌਕੇ ਜਾ ਕੇ ਦੇਖਿਆ ਤੇ ਜਿਹੜੀ ਗੱਡੀ ਆ ਰਹੀ ਆ ਬਲੈਰੋ ਬਲੈਨੋ, ਇਹ ਆਂਦੀ ਫਗਵਾੜਾ ਸਾਈਡ ਤੋਂ, ਇਹਨੂੰ ਮਾਹਿਲਪੁਰ ਸਾਈਡ ਜਾਣਾ ਸੀ। ਤੇ ਦੂਸਰੀ ਗੱਡੀ ਸਬਜ਼ੀ ਨਾਲ ਲੱਦੀ ਸੀ ਕੈਂਟਰ, ਉਹ ਮਾਹਿਲਪੁਰ ਫਗਵਾੜਾ ਜਾ ਰਿਹਾ ਸੀਗਾ ਜੀ। ਜਦੋਂ ਉੱਧਰ ਗੱਡੀ ਬਹੁਤ ਰਫ਼ਤਾਰ ਨਾਲ ਕਿਤੇ ਆਉਂਦੀ ਸੀਗੀ ਕਾਰ, ਉਹਦਾ ਬੈਲੈਂਸ ਉਹਦਾ ਵਿਗੜ ਗਿਆ। ਬੈਲੈਂਸ ਵਿਗੜਨ ਕਰਕੇ ਤੇ ਕੈਂਟਰ 'ਚ ਵੱਜੀ ਆ। ਕੈਂਟਰ ਦੇ ਉਹਦੇ ਪੜੇ ਪੁੜੇ ਟੁੱਟ ਗਏ ਮੂਹਰੋਂ ਤੇ ਇਹ ਗੱਡੀ ਵੀ ਡੈਮੇਜ ਹੋ ਗਈ ਪੂਰੀ। ਜ਼ਖਮੀ ਚਾਰ ਬੰਦੇ ਜ਼ਖਮੀ ਆ, ਦੋ ਲੜਕੀਆਂ, ਦੋ ਲੜਕੇ ਆ। ਹਾਂ, ਨਹੀਂ ਠੀਕ ਹੈ, ਗੱਲ ਵੀ ਕੀਤੀ ਹੁਣ ਤਾਂ ਠੀਕ ਹੈ, ਬਚਾਅ ਹੋ ਗਿਆ।